ਜਿੰਨਾ ਚਿਰ ਬੰਦਾ ਇਹ ਸੋਚਦਾ ਕਿ ਸਭ ਕੁਝ ਮੈਂ ਹੀ ਕਰ ਸਕਦਾ ਹੈਗਾ, ਓਨਾ ਚਿਰ ਉਹਨੂੰ ਦੁੱਖਾਂ ਕਲੇਸ਼ਾਂ ਦੇ ਵਿੱਚੋਂ ਨਿਕਲਣਾ ਪੈਂਦਾ। ਪਰ ਜਦੋਂ ਅੱਤ ਦੇ ਦੁੱਖ ਚਿੰਬੜ ਜਾਂਦੇ ਹੈਗੇ ਆ, ਜਦੋਂ ਨਹੀਂ ਪਤਾ ਲੱਗਦਾ ਕਿ ਹੁਣ ਮੇਰਾ ਕੀ ਬਣੂਗਾ, ਸਾਰੇ ਸਹਾਰੇ ਸਾਥ ਛੱਡ ਦਿੰਦੇ ਹੈਗੇ ਆ, ਕੋਈ ਬਾਤ ਪੁੱਛਣ ਵਾਲਾ ਨਹੀਂ ਹੁੰਦਾ। ਇਹ ਬਜ਼ੁਰਗ ਜੋੜਾ ਪਿੰਡ ਦੌਧਰ ਦਾ, ਅਸੀਂ ਬੜੇ ਦੁੱਖ ਨਾਲ ਇਹ ਗੱਲ ਕਹਿ ਰਹੇ ਹੈਗੇ ਆ ਕਿ ਇਹਨਾਂ ਦੀ ਸਾਂਭ ਸੰਭਾਲ ਵਾਲਾ, ਇਹ ਆਪਦੇ ਮੂੰਹੋਂ ਕਹਿੰਦੇ ਆ ਕਿ ਮਰ ਗਏ ਮੇਰੇ ਲਈ ਸਾਰੇ, ਤੇ ਸਾਡਾ ਵੀ ਹਿਰਦਾ ਭਰਦਾ ਕਿ ਸਾਡੇ ਪਿੰਡ ਦੀ ਗੱਲ ਹੈਗੀ ਆ। ਪਰ ਅ, ਸਰਦਾਰ ਅਜੈਬ ਸਿੰਘ ਜੀ ਜਿਹੜੇ ਆਪਣੇ ਸੀਮਟ ਸਟੋਰ ਵਾਲੇ ਹੈਗੇ ਆ, ਇਹਨਾਂ ਨੇ ਸਾਨੂੰ ਦੱਸਿਆ ਕਿ ਬਾਪੂ ਜੀ ਦੀ ਹਾਲਤ ਬਹੁਤ ਜ਼ਿਆਦਾ ਮੰਦੀ ਹੈਗੀ ਆ। ਆ ਕੇ ਦੇਖਿਆ, ਇੱਥੇ ਖੜਿਆ ਵੀ ਨਹੀਂ ਜਾਂਦਾ। ਇਸ ਵਕਤ ਵੀ ਖੜੇ ਆ ਕਿਉਂਕਿ ਰੋਜ਼ਾਨਾ ਹੀ ਅਸੀਂ ਮਰੀਜ਼ਾਂ ਦੇ ਵਿੱਚ ਰਹਿੰਦੇ ਕਰਕੇ ਸਾਨੂੰ ਇੰਨਾ ਮਾਲੂਮ ਨਹੀਂ ਹੁੰਦਾ, ਪਰ ਜਦੋਂ ਕੋਈ ਆਮ ਬੰਦਾ ਹੋਰ ਆ ਕੇ ਇੱਥੇ ਖੜੂਗਾ ਤੇ ਇੱਥੇ ਲ- ਮਤਲਬ ਲੱਗਦਾ ਨਹੀਂ ਆ ਵੀ ਖੜਿਆ ਜਾਊਗਾ। ਉੱਥੇ ਹੀ ਪਿਸ਼ਾਬ, ਉੱਥੇ ਲੈਟਰਿਨ, ਦਵਾਈ ਦੂਈ। ਇਹ ਮਾਤਾ, ਇਹਨਾਂ ਦੇ ਘਰ ਵਾਲੇ ਪਤਾ ਨਹੀਂ ਕਿਵੇਂ ਦੋ ਟੁੱਕਰ ਪਕਾ ਕੇ ਇਹ- ਇਹ ਆਪ ਖਾਂਦੇ ਹੈਗੇ ਆ, ਤੇ ਪਿਸ਼ਾਬ ਵਾਲੀ ਨਾਲੀ ਇਹਨਾਂ ਦੇ ਲੱਗੀ ਹੋਈ ਆ। ਤੇ ਅਸੀਂ ਲਗਭਗ ਦਸ ਦਿਨ ਦੇ ਇਸ ਮਿਸ਼ਨ ਤੇ ਲੱਗੇ ਹੋਏ ਆ ਸਰਦਾਰ ਅਜੈ ਸਿੰਘ ਖਾਲਸਾ ਜੀ ਦੇ ਕਹਿਣ ਦੇ ਉੱਤੇ, ਕਿਉਂਕਿ ਇਹ ਕਹਿੰਦੇ ਵੀ ਮੈਂ ਇਹਨਾਂ ਨੂੰ ਨਿੱਜੀ ਤੌਰ ਤੇ ਬਹੁਤ ਟਾਈਮ ਤੋਂ ਜਾਣਦਾ, ਨਾ ਇਹਨਾਂ ਕੋਲੇ ਪੈਸਾ ਵਾ, ਨਾ ਇਹਨਾਂ ਦਾ ਕੋਈ ਸੰਗੀ ਬੇਲੀ ਆ ਜਿਹੜਾ ਇਹਨਾਂ ਦਾ ਕੋਈ ਸਹਾਰਾ ਬਣੇ। ਸੋ ਗਰੁੱਪ ਵਿੱਚ ਵੀ ਪਾਉਣ ਦਾ ਮਕਸਦ ਸਾਡਾ ਇਹ ਹੁੰਦਾ ਕਿ ਕਿਸੇ ਨੂੰ ਜੇ ਕੋਈ ਇਤਰਾਜ਼ ਹੋਵੇ, ਉਹ ਪਹਿਲਾਂ ਕਹਿ ਸਕਦਾ, ਕਿਉਂਕਿ ਪਿੰਡ ਦੀ ਇੱਜ਼ਤ ਬਚਾਉਣੀ ਸਭ ਤੋਂ ਜ਼ਰੂਰੀ ਹੁੰਦੀ ਹੈਗੀ ਆ। ਕਿ ਜੇ ਕੋਈ ਕਹਿੰਦਾ ਮੈਂ ਇਹਨਾਂ ਦਾ ਸਗਾ ਵਾਲੀ ਵਾਰਸ ਹੈਗਾ ਵਾਂ, ਮੈਂ ਇਹਦੀ ਸੰਭਾਲ ਕਰੂੰਗਾ, ਤੇ ਫਿਰ ਅਸੀਂ ਉਸ ਚੀਜ਼ ਨੂੰ ਅੱਗੇ ਗੱਲ ਅ, ਤੋਰਨ ਤੋਂ ਰੋਕ ਦਿੰਦੇ ਆ। ਪਰ ਜਦੋਂ ਕੋਈ ਜਵਾਬ ਨਹੀਂ ਆਉਂਦਾ, ਫਿਰ ਅਸੀਂ ਕਿਸੇ ਨਾ ਕਿਸੇ ਸੰਸਥਾਵਾਂ ਨੂੰ ਬੇਨਤੀ ਕਰਦੇ ਹੈਗੇ ਆ। ਇਸ ਵਾਰ ਅਸੀਂ ਸੰਸਥਾ ਵਾ ਸੋਢੀ ਬਿਰਧ ਆਸ਼ਰਮ, ਜੋ ਕਿ ਬੱਧਨੀ ਕਲਾਂ, ਜ਼ਿਲ੍ਹਾ ਮੋਗਾ, ਅ, ਪਿੰਡ ਲੋਪੋ ਅਤੇ ਬੱਧਨੀ ਦੇ ਵਿਚਕਾਰ ਜਿਹੇ ਬਣਿਆ ਹੋਇਆ ਵਾ। ਬੱਧਨੀ ਵੱਲੋਂ ਜਦੋਂ ਆਉਂਦੇ ਆ, ਹਾਈਵੇ ਤੋਂ ਥੋੜਾ ਅੱਗੇ ਲੰਘ ਕੇ ਮੰਡੀ ਦੇ ਨਾਲ ਹੀ ਇਹ ਬਿਰਧ ਆਸ਼ਰਮ ਬਣਿਆ ਹੋਇਆ। ਅਸੀਂ ਇਹਨਾਂ ਨੂੰ ਬੇਨਤੀ ਕੀਤੀ, ਇਹ ਪਹਿਲਾਂ ਵਿਜ਼ਿਟ ਇਹਨਾਂ ਨੇ ਕੀਤਾ, ਮੌਕੇ ਦੇ ਹਾਲਾਤ ਦੇਖੇ ਕਿ ਕੀ ਸਥਿਤੀ ਆ। ਜਦੋਂ ਦੇਖ ਕੇ ਗਏ ਤੇ ਇਹਨਾਂ ਨੇ ਇਹਨਾਂ ਦੇ ਮਨ ਵੀ ਭਰ ਆਏ ਕਿ ਐਸੀ ਸਥਿਤੀ ਦੇ ਵਿੱਚ ਬਜ਼ੁਰਗ ਜੋੜਾ ਰਹਿ ਰਿਹਾ ਹੈਗਾ। ਔਰ ਬਜ਼ੁਰਗ ਜੋੜੇ ਨੇ ਵੀ ਹੱਥ ਜੋੜ ਕੇ ਇਹ ਬੇਨਤੀ ਕੀਤੀ ਕਿ ਅੱਜ ਲੱਗਦਾ ਮੈਨੂੰ ਨੀਂਦ ਆਊਗੀ, ਕਿਉਂਕਿ ਦੋਨੋਂ ਜਾਣੇ ਆ ਇੱਕ ਦੂਜੇ ਦੇ ਨਾਲ ਮੱਥਾ ਮਾਰਦੇ ਮਾਰਦੇ ਕਮਲੇ ਵੀ ਹੋ ਜਾਂਦੇ ਹੈਗੇ ਆ, ਕਿਉਂਕਿ ਕੋਈ ਇਹਨਾਂ ਦੀ ਸੰਭਾਲ ਕਰਨ ਵਾਲਾ ਨਹੀਂਗਾ। ਬੜੇ ਮਨ ਨੂੰ ਉਸ ਵਕਤ ਠੇਸ ਪਹੁੰਚੀ ਜਦੋਂ ਇਹਨਾਂ ਨੇ ਇਹ ਹੀ ਕਹਤਾ ਕਿ ਮੇਰਾ ਜੱਗ ਤੇ ਹੈ ਹੀ ਕੋਈ ਨਹੀਂਗਾ। ਸੋ ਸੋਢੀ ਫਾਊਂਡੇਸ਼ਨ ਅ, ਬਿਰਧ ਆਸ਼ਰਮ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹੈਗੇ ਆ ਜੋ ਅੱਜ ਉੱਥੇ ਪਹੁੰਚੇ ਹੈਗੇ ਆ। ਇਹਨਾਂ ਨੂੰ ਮਤਲਬ ਇਹਨਾਂ ਨੇ ਲੈ ਕੇ ਜਾਣਾ, ਇਹਨਾਂ ਦੀ ਟੀਮ ਚੋਂ ਵੀਰ ਨੇ ਜੱਗਾ ਜੀ ਵਸੀ ਕਲਾਂ ਤੋਂ, ਤੇ ਸਾਰੇ ਇਹ ਪਤਵੰਤੇ ਵੀ ਪਿੰਡ ਦੇ ਨਾਲ ਹਾਜ਼ਰ ਨੇ, ਕਿਉਂਕਿ ਪਿੰਡ ਵਾਸੀ ਥੋੜਾ ਬਹੁਤਾ ਕਰ ਸਕਦੇ ਆ, ਜਿਵੇਂ ਇਹਨਾਂ ਨੂੰ ਕੋਈ ਦਵਾਈ ਦਵੂਈ ਕਰਵਾਉਣੀ ਜਾਂ ਕਿਤੋਂ ਲੈ ਕੇ ਆਉਣੀ ਜਾਂ ਕੋਈ ਪੈਸਾ ਧੇਲਾ ਲਗਾ ਦੇਣਾ, ਪਰ ਸਾਰੇ ਹੀ ਆਪਾਂ ਕਾਰੋਬਾਰੀ ਬੰਦੇ ਹੁੰਦੇ ਆ, ਹਮੇਸ਼ਾ ਕੋਈ ਕਿਸੇ ਕੋਲੇ ਨਹੀਂ ਰਹਿ ਸਕਦਾ। ਸੋ ਬਿਰਧ ਆਸ਼ਰਮ ਵੀ ਇਸੇ ਕਰਕੇ ਲਗਾਤਾਰ ਵਧਦੇ ਜਾ ਰਹੇ ਆ, ਕਿਉਂਕਿ ਕੋਈ ਵੀ ਕਿਸੇ ਦੀ ਸੰਭਾਲ ਨਹੀਂ ਕਰਦਾ ਹੈਗਾ। ਜੇ ਕਿਸੇ ਕੋਲੇ ਕੋਈ ਮੋਟੀ ਜਾਇਦਾਦ ਹੋਵੇ, ਉਹਦੀ ਤਾਂ ਕੋਈ ਨਾ ਕੋਈ ਕਰ ਲੂਗਾ, ਪਰ ਜਿਹਦੇ ਕੋਲੇ ਕੋਈ ਥਾਂ ਦਾ ਟੁਕੜਾ ਜਾਂ ਮਤਲਬ ਕਿ ਕੋਈ ਹੋਰ ਮਤਲਬ ਜ਼ਿਆਦਾ ਪੈਸਾ ਨਹੀਂ, ਉਹਦੀ ਸੰਭਾਲ ਨਹੀਂ ਕਰਦਾ। ਸੋ ਅਸੀਂ ਤਾਂ ਅਜੈਬ ਸਿੰਘ ਖਾਲਸਾ ਜੀ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਬੜੀ ਸ਼ਿੱਦਤ ਦੇ ਨਾਲ ਲਗਾਤਾਰ ਉਸ ਦਿਨ ਦੇ ਲੱਗੇ ਹੋਏ ਆ, ਨਿਸਵਾਰਥ, ਕੋਈ ਇਹਨਾਂ ਨੂੰ ਸਵਾਰਥ ਨਹੀਂ, ਸਗੋਂ ਕੋਲੋਂ ਪੈਸੇ ਲਾ ਕੇ ਵੀ ਇਹਨਾਂ ਦਾ ਇਲਾਜ ਕਰਵਾਉਂਦੇ ਰਹੇ ਆ। ਤੇ ਖਾਸ ਧੰਨਵਾਦ ਫਿਰ ਤੋਂ ਸੋਢੀ ਬਿਰਧ ਆਸ਼ਰਮ ਬੱਧਨੀ ਕਲਾਂ ਵਾਲਿਆਂ ਦਾ, ਤੇ ਜੋ ਅੱਜ ਇਹ ਹੁਣ ਮਤਲਬ ਲੈ ਕੇ ਚੱਲੇ ਆ, ਅਸੀਂ ਵੀ ਸਮੇਂ-ਸਮੇਂ ਤੇ ਗੌਰ ਰੱਖਾਂਗੇ ਬਾਪੂ ਦਾ ਖਿਆਲ, ਜਿੰਨਾ ਸਾ- ਜਿੰਨਾ ਸਾਡੇ ਤੋਂ ਕੁਝ ਹੋ ਪਾਇਆ।
ਚਾਰ ਮਹੀਨੇ ਹੋ ਗਏ, ਉਹੀ ਪੈਸਾ ਲਾਉਂਦੇ ਆ।
ਤੇ ਬਾਕੀ ਇਹ ਅਹ, ਜੋ ਵੀ ਇਹਨਾਂ ਦੇ ਸਹਿਯੋਗੀ ਹੋਣਗੇ, ਉਹ ਇਹਨਾਂ ਨੂੰ ਸਹਿਯੋਗ ਇਹਨਾਂ ਨੇ ਵਾਅਦਾ ਕੀਤਾ ਹੋਇਆ ਕਿ ਜੋ ਇਹਨਾਂ ਦੀ ਸੰਭਾਲ ਕਰਨਗੇ, ਅਸੀਂ ਸੰਸਥਾ ਨੂੰ ਕੋਈ ਨਾ ਕੋਈ ਸਹਿਯੋਗ ਕਰਾਂਗੇ, ਕਿਉਂਕਿ ਸੰਸਥਾਵਾਂ ਚੱਲਦੀਆਂ ਹੀ ਸਹਿਯੋਗ ਦੇ ਨਾਲ ਆ ਗਈਆਂ। ਸੋ ਇਹ ਐਸੀ ਜਗ੍ਹਾ ਤੇ ਸਾਨੂੰ ਸਹਿਯੋਗ ਕਰਨਾ ਵੀ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ।